ਜੋ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ, ਹਾਂ, ਸਰਕਾਰੀ ਟੀਚਰ ਦਾ ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ ਗਿਆ ਤੇ ਮਗਰੋਂ ਚੜਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ। ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ।
ਚੰਡੀਗੜ੍ਹ ਚੱਲੇ ਸੀ, ਪੈਰ ਫਿਸਲ ਗਿਆ ਮਗਰੋਂ ਤੇ ਉਹ ਡਿੱਗ ਪਈ, ਉਹਨੇ ਨੂੰ ਟ੍ਰੇਨ ਤੁਰ ਪਈ।
ਸਰਕਾਰੀ ਟੀਚਰ ਦਾ ਪੇਪਰ ਦੇਣ ਜਾ ਰਹੀ ਕੁੜੀ ਦੀ ਟ੍ਰੇਨ ਹੇਠਾਂ ਆਉਣ ਦੇ ਨਾਲ ਹੋਈ ਮੌਤ। ਤੁਹਾਨੂੰ ਦੱਸਦੇ ਕਿ ਖਬਰ ਫਿਰੋਜ਼ਪੁਰ ਦੀ ਹੈ, ਜਿੱਥੇ ਇੱਕ ਗਰੀਬ ਘਰ ਦੀ ਕੁੜੀ ਦੀ ਟ੍ਰੇਨ ਹੇਠਾਂ ਆਉਣ ਦੇ ਨਾਲ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਕੁੜੀ ਸਰਕਾਰੀ ਟੀਚਰ ਦਾ ਪੇਪਰ ਦੇਣ ਦੇ ਲਈ ਚੰਡੀਗੜ੍ਹ ਜਾ ਰਹੀ ਸੀ, ਤਾਂ ਜਦੋਂ ਆਪਣੇ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਪਹੁੰਚੀ ਤਾਂ ਟ੍ਰੇਨ ਚੜ੍ਹਨ ਲੱਗੀ ਤਾਂ ਅਚਾਨਕ ਇਸ ਦਾ ਪੈਰ ਫਿਸਲ ਗਿਆ ਤਾਂ ਟ੍ਰੇਨ ਹੇਠਾਂ ਆ ਗਈ, ਜਿਸ ਦੇ ਨਾਲ ਹੁਣ ਇਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਧੀ ਮਾਪਿਆਂ ਦੀ ਕੱਲੀ ਕੱਲੀ ਧੀ ਸੀ ਤੇ ਮਾਪਿਆਂ ਨੇ ਇਸ ਨੂੰ ਕਰਜ਼ਾ ਚੁੱਕ ਕੇ ਇਸ ਨੂੰ ਪੜ੍ਹਾਇਆ ਲਿਖਾਇਆ ਸੀ ਤੇ ਅੱਜ ਇਹ ਸਰਕਾਰੀ ਟੀਚਰ ਦਾ ਪੇਪਰ ਦੇਣ ਜਾ ਰਹੀ ਸੀ, ਤਾਂ ਜਦੋਂ ਇਹ ਟ੍ਰੇਨੋਂ ਚੜ੍ਹਨ ਲੱਗੀ ਤਾਂ ਟ੍ਰੇਨ ਤੋਂ ਪੈਰ ਫਿਸਲ ਗਿਆ ਇਸ ਦਾ ਚੜ੍ਹਦੀ ਚੜ੍ਹਦੀ ਦਾ, ਤਾਂ ਟ੍ਰੇਨ ਹੇਠਾਂ ਆ ਗਈ, ਜਿਸ ਦੇ ਨਾਲ ਹੁਣ ਇਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਮਾਪਿਆਂ ਦਾ ਵੀ ਰੋ ਰੋ ਬੁਰਾ ਹਾਲ ਹੈ, ਕਿਉਂਕਿ ਉਹਨਾਂ ਨੇ ਮਸਾਂ ਪੜ੍ਹਾਇਆ ਸੀ ਇਸ ਧੀ ਨੂੰ, ਆਪਣੀ ਕੁੜੀ ਨੂੰ, ਤਾਂ ਕਿ ਪੜ੍ਹ ਲਿਖ ਕੇ ਘਰ ਦੀ ਗਰੀਬੀ ਦੂਰ ਕਰ ਸਕੇ। ਲੇਕਿਨ ਅੱਜ ਜਦੋਂ ਪੇਪਰ ਦੇਣ ਜਾ ਰਹੀ ਸੀ ਸਰਕਾਰੀ, ਤਾਂ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ ਵਾਸਤੇ, ਉਹਦਾ ਪੈਰ ਫਿਸਲ ਗਿਆ, ਉਹਦੀ ਮੌਤ ਹੋ ਗਈ।
ਤੇ ਹੁਣ ਡੈੱਡ ਬੋਡੀ ਹੈ ਜਿਹੜੀ, ਕਿੱਥੇ ਹੈ ਜੀ?
ਮੋਰਚੇ 'ਚ ਰੱਖੀ ਹੈ ਫਿਰੋਜ਼ਪੁਰ ਸਿਵਲ ਹਸਪਤਾਲ।
ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਗੁਰੂ ਸਾਹਿਬ ਦੀ।
ਏਜ ਕਿੰਨੀ ਹੈਗੀ ਸੀ ਇਹਦੀ?
25 29 ਜਾਂ 25 29 ਦੀ ਹੈਗੀ।
ਜੋ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ, ਹਾਂ, ਸਰਕਾਰੀ ਟੀਚਰ ਦਾ ਹਾਂ, ਪ੍ਰਾਈਵੇਟ ਲੱਗੀ ਸੀ। ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ ਗਿਆ ਤੇ ਮਗਰੋਂ ਚੜਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ। ਸਹਾਰਾ ਕੋਈ ਨਹੀਂ, ਦੋਵੇਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਸਤਾਂ ਨਾਲ ਮੇਰੀ ਭੈਣ ਨੇ ਪੜਾਈ ਸੀ।